ਹਾਂਜੀ, ਅੱਜ ਅਸੀਂ ਜਾ ਰਹੇ ਹਾਂ ਗੁਰਦੁਆਰਾ ਸ੍ਰੀ ਮੋਤੀ ਬਾਗ ਪਟਿਆਲਾ ਵਿੱਚ, ਜਿੱਥੇ ਜਾ ਕੇ ਪਤਾ ਕਰਦੇ ਹਾਂ ਉੱਥੇ ਦੇ ਇਤਿਹਾਸ ਦੇ ਬਾਰੇ। ਜਾਣਕਾਰੀ ਤੋਂ ਇਹ ਪਤਾ ਤਾਂ ਲੱਗਿਆ ਹੈ ਵੀ ਗੁਰੂ ਤੇਗ ਬਹਾਦਰ ਸਾਹਿਬ ਇੱਥੇ ਆਏ ਸੀ, ਪਰ ਉਹ ਕਦੋਂ ਆਏ ਸੀ, ਕਿਹੜੇ ਸੰਨ ਵਿੱਚ ਆਏ ਸੀ, ਉਸ ਦੇ ਬਾਰੇ ਉੱਥੇ ਜਾ ਕੇ ਆਪਾਂ ਨੂੰ ਪਤਾ ਲੱਗੂਗਾ। ਸਾਹਮਣੇ ਆਪਾਂ ਦੇਖ ਸਕਦੇ ਹਾਂ, ਆਪਾਂ ਐਨ I S ਦੇ ਨੇੜੇ ਜਾ ਰਹੇ ਹਾਂ। ਐਨ I S ਸਿੱਧਾ ਜਾਂਦੇ ਹਾਂ ਅਸੀਂ, ਉੱਧਰ ਨੂੰ ਚਲਾ ਜਾਂਦਾ, ਸਪੋਰਟਸ ਕੰਪਲੈਕਸ ਹੈਗਾ। ਗੁਰਦੁਆਰਾ ਮੋਤੀ ਬਾਗ ਪਾਤਸ਼ਾਹੀ ਨੌਵੀਂ। ਦੇਖੋ, ਇਹ ਤਾਂ ਕਨਫਰਮ ਹੋ ਗਿਆ ਵੀ ਗੁਰਦੁਆਰਾ ਮੋਤੀ ਬਾਗ ਪਾਤਸ਼ਾਹੀ ਨੌਵੀਂ ਦੇ ਨਾਲ ਸੰਬੰਧਿਤ ਨੇ। ਬਾਕੀ ਹੁਣ ਇੱਥੇ ਜਾ ਕੇ ਪਤਾ ਲੱਗਦਾ। ਸਾਹਮਣੇ ਦੇਖੋ ਕਿਆ ਸੋਹਣੀ ਗੁਰਦੁਆਰਾ ਸਾਹਿਬ ਦੀ ਇਮਾਰਤ ਬਣੀ ਹੋਈ ਹੈ। ਇੱਥੋਂ ਅਸੀਂ ਗੱਡੀ ਪਾਰਕਿੰਗ 'ਚ ਲਾ ਕੇ ਹੁਣ ਅਸੀਂ ਗੁਰਦੁਆਰਾ ਮੋਤੀ ਬਾਗ ਸਾਹਿਬ ਵਿੱਚ ਖੜ੍ਹੇ ਹਾਂ। ਇੱਥੇ ਗੁਰੂ ਤੇਗ ਬਹਾਦਰ ਜੀ ਗਿਆਰਾਂ ਹਾੜ ਸਤਾਰਾਂ ਸੌ ਬੱਤੀ ਬਿਕਰਮੀ ਸੋਲਾਂ ਸੌ ਪਝੱਤਰ ਈਸਵੀ ਵਿੱਚ ਦੀਵਾ ਦੀਵਾਨ ਮਤੀ ਦਾਸ ਜੀ, ਸਤੀ ਦਾਸ ਜੀ, ਭਾਈ ਦਿਆਲਾ ਜੀ, ਭਾਈ ਗੁਰਦਿੱਤਾ ਜੀ, ਭਾਈ ਉਦੇ ਰਠੌਰ ਆਦਿ ਸਿੱਖਾਂ ਦੇ ਨਾਲ ਇਹ ਅਨੰਦਪੁਰ ਸਾਹਿਬ ਤੋਂ ਕੀਰਤਪੁਰ ਸਾਹਿਬ, ਭਰਤਗੜ੍ਹ ਸਾਹਿਬ, ਰੋਪੜ ਆਦਿ ਪਿੰਡਾਂ ਵਿੱਚੋਂ ਹੁੰਦੇ ਹੋਏ ਬਹਾਦਰਗੜ੍ਹ ਸਾਹਿਬ, ਬਹਾਦਰਗੜ੍ਹ ਸਾਹਿਬ ਤੋਂ ਬਾਅਦ ਸੋਲਾਂ ਸੌ ਪਝੱਤਰ ਈਸਵੀ ਦੇ ਵਿੱਚ ਇਸ ਸਥਾਨ ਗੁਰਦੁਆਰਾ ਮੋਤੀ ਬਾਗ ਸਾਹਿਬ 'ਤੇ ਆਪਣੇ ਚਰਨ ਪਾਏ ਸਨ। ਇਸ ਪਾਵਨ ਸਥਾਨ ਗੁਰੂ ਤੇਗ ਬਹਾਦਰ ਸਾਹਿਬ ਦਾ ਪ੍ਰਕਾਸ਼ ਉਤਸਵ ਹਰ ਸਾਲ ਮਨਾਇਆ ਜਾਂਦਾ ਹੈ।
ਇੱਕ ਅਰਦਾਸ।
ਸਾਹਮਣੇ ਨਿਸ਼ਾਨ ਸਾਹਿਬ ਦੇਖ ਰਹੇ ਹਾਂ ਅਸੀਂ। ਇਹ
ਇੱਥੇ ਚੱਲ।
ਉਸ ਹੁਣ ਅਸੀਂ ਨਿਸ਼ਾਨ ਸਾਹਿਬ ਨੂੰ ਦੇ ਦਰਸ਼ਨ ਕਰਨ ਲਈ ਜਾ ਰਹੇ ਹਾਂ। ਕੈਮਰਾ ਬਿਲਕੁਲ ਵੀ ਸਹੀ ਪਿਕਚਰ ਨਹੀਂ ਤੇ ਲੈ ਪਾ ਰਿਹਾ, ਪਰ ਦੇਖ ਕੇ ਐਂ ਲੱਗ ਰਿਹਾ ਕਿ ਅੱਜ ਤੱਕ ਅਸੀਂ ਸਿਰਫ ਹਨੇਰੇ 'ਚ ਹੀ ਸੀ। ਨਿਸ਼ਾਨ ਸਾਹਿਬ ਤੋਂ ਮੱਥਾ ਟੇਕ ਕੇ ਨੀਚੇ ਆਉਂਦੇ ਹੋਏ।
ਗੁਰਦੁਆਰਾ ਸ੍ਰੀ ਮੋਤੀ ਬਾਗ ਸਾਹਿਬ ਦਾ ਸਰੋਵਰ। ਅੱਛਾ ਜੀ।
ਠਹਿਰ ਜਰਾ, ਛੱਡੋ।